ਬਚਪਨ ਵਿੱਚ ਹੀ ਹਾਦਸਿਆਂ ਦਾ ਸਫ਼ਰ ਕਰਨ ਵਾਲੀ malala Yusuf ਦਾ ਜਨਮ ਇੱਕ ਪਖ਼ਤੂਨ ਪਰਿਵਾਰ ਵਿੱਚ ਹੋਇਆ, ਜਿੱਥੇ ਕੁੜੀਆਂ ਦੇ ਜਨਮ 'ਤੇ ਸੋਗ ਮਨਾਇਆ ਜਾਂਦਾ ਹੈ। ਮੁੰਡੇ ਦੇ ਜਨਮ 'ਤੇ ਬੰਦੂਕਾਂ ਚਲਾ ਕੇ ਖੁਸ਼ੀ ਮਨਾਈ ਜਾਂਦੀ ਹੈ, ਪਰ ਕੁੜੀ ਦੇ ਜਨਮ 'ਤੇ ਘਰ ਵਿੱਚ ਮਾਤਮ ਪੈਦਾ ਹੋ ਜਾਂਦਾ ਹੈ। malala ਦੇ ਪਿਤਾ ਜ਼ਿਆਉਦੀਨ ਯੂਸਫ ਤੇ ਮਾਤਾ ਟੋਰ ਪਕਾਈ ਅਗਾਂਹਵਧੂ ਖਿਆਲਾਂ ਦੇ ਮਾਲਕ ਸੀ। ਪਖ਼ਤੂਨ ਬਰਾਦਰੀ ਵਿੱਚ ਕਿਸੇ ਲੜਕੀ ਦਾ ਨਾਂ ਦਰਜ ਨਹੀਂ ਕੀਤਾ ਜਾਂਦਾ, ਪਰ ਜ਼ਿਆਉਦੀਨ ਨੇ ਆਪਣੀ ਬੱਚੀ ਦਾ ਨਾਂ ਪਰਿਵਾਰਕ ਬੰਸਾਵਲੀ ਵਿੱਚ ਲਿਖ ਦਿੱਤਾ। ਪਸ਼ਤੂਨੀ ਭਾਸ਼ਾ ਵਿੱਚ malala ਨਾਂ ਵੀ ਅਸ਼ੁਭ ਤੇ ਅਭਾਗਾ ਮੰਨਿਆ ਜਾਂਦਾ ਹੈ, ਪਰ ਪੜ੍ਹੇ ਲਿਖੇ ਪਿਤਾ ਨੇ ਪਸ਼ਤੋ ਕਵਿੱਤਰੀ ਮਲਾਈ ਦੇ ਨਾਂ ਤੋਂ ਪ੍ਰਭਾਵਿਤ ਹੋ ਕੇ ਆਪਣੀ ਬੇਟੀ ਦਾ ਨਾਂ malala ਰੱਖਿਆ। ਮਲਾਈ ਉਹ ਬਹਾਦਰ ਲੜਾਕੂ ਔਰਤ ਸੀ, ਜਿਸ ਦੀ ਦਲੇਰੀ ਕਾਰਨ ਅਫ਼ਗਾਨ ਸੈਨਾ ਨੇ ਅੰਗਰੇਜ਼ਾਂ ਨੂੰ ਹਰਾ ਦਿੱਤਾ ਸੀ। ਉਸ ਦੇ ਜੋਸ਼, ਚੜ੍ਹਦੀ ਕਲਾ, ਹਿੰਮਤ ਅੱਗੇ ਕਦੇ ਵੀ ਹਾਰ ਨਾ ਖਾਣ ਵਾਲੀ ਅੰਗਰੇਜ਼ ਕੌਮ ਹਾਰ ਗਈ ਸੀ। ਮਲਾਲਾ ਅਠਾਰਾਂ ਸਾਲ ਦੀ ਉਮਰ ਵਿੱਚ ਜੂਝਦੀ ਹੋਈ ਕੁਰਬਾਨ ਹੋ ਗਈ ਸੀ। ਪਾਕਿਸਤਾਨ ਦੀ ਸਵਾਤ ਘਾਟੀ ਵਿੱਚ ਸਥਿਤ ਮਿੰਗੋਰਾ ਨਗਰ ਵਿੱਚ ਬਾਰਾਂ ਜੁਲਾਈ ਉੱਨੀ ਸੌ ਸਤਾਨਵੇਂ ਨੂੰ malala ਦਾ ਜਨਮ ਹੋਇਆ। ਨੋਬਲ ਇਨਾਮ ਜੇਤੂ malala ਦੀ ਇਸ ਜਨਮ ਭੂਮੀ ਨੂੰ ਅੱਜ ਹਰ ਕੋਈ ਜਾਣਦਾ ਹੈ, ਜਿਸ ਨੂੰ ਪਾਕਿਸਤਾਨ ਦਾ ਸਵਿਟਜ਼ਰਲੈਂਡ ਕਿਹਾ ਜਾਂਦਾ ਹੈ। malala ਦੇ ਪਿਤਾ ਨੇ ਨੌਕਰੀ ਲੈ ਲਈ ਸੀ, ਪਰ ਫਿਰ ਆਪਣੇ ਬੇਟੇ ਦੇ ਨਾਂ 'ਤੇ ਖੁਸ਼ਹਾਲ ਸਕੂਲ ਖੋਲ੍ਹ ਲਿਆ। malala ਵੀ ਆਪਣੇ ਪਿਤਾ ਦੇ ਸਕੂਲ ਵਿੱਚ ਪੜ੍ਹਨ ਲੱਗੀ। ਰਾਤ ਨੂੰ ਉਹ ਮਾਤਾ-ਪਿਤਾ ਕੋਲੋਂ ਸੂਰਬੀਰ ਯੋਧਿਆਂ, ਰਾਜਿਆਂ, ਮਹਾਰਾਜਿਆਂ ਦੀਆਂ ਬਹਾਦਰੀ ਦੀਆਂ ਕਹਾਣੀਆਂ ਸੁਣਿਆ ਕਰਦੀ ਸੀ। ਉਹ ਆਪਣੇ ਪਿਤਾ ਦੀ ਬਹੁਤ ਲਾਡਲੀ ਸੀ। malala ਡਾਕਟਰ ਬਣਨਾ ਚਾਹੁੰਦੀ ਸੀ। ਇੰਨੇ ਨੂੰ ਸਤਾਵਤੀ ਉੱਪਰ ਤਾਲਿਬਾਨ ਦਾ ਕਬਜ਼ਾ ਹੋ ਗਿਆ। ਉਹਨਾਂ ਨੇ ਕੁੜੀਆਂ ਦੀ ਪੜ੍ਹਾਈ 'ਤੇ ਪਾਬੰਦੀ ਲਗਾ ਦਿੱਤੀ। ਉਹਨਾਂ ਨੇ ਦੋ ਸੌ ਤੋਂ ਵੱਧ ਸਕੂਲ ਢਾਹ ਦਿੱਤੇ, ਸੰਗੀਤ ਸੁਣਨ 'ਤੇ ਪਾਬੰਦੀ ਲਗਾ ਦਿੱਤੀ ਤੇ ਔਰਤਾਂ ਦਾ ਬਾਹਰ ਨਿਕਲਣਾ ਬੰਦ ਕਰ ਦਿੱਤਾ। malala ਨੇ ਆਪਣਾ ਨਾਂ ਬਦਲ ਕੇ ਗੁੱਲੇ ਮਕਈ ਰੱਖ ਲਿਆ ਤੇ ਹਰ ਰੋਜ਼ ਡਾਇਰੀ ਲਿਖਣ ਲੱਗੀ। ਪਾਕਿਸਤਾਨ ਸਰਕਾਰ ਨੇ ਸਤਾਵਦੀ ਵਿੱਚ ਫੌਜ ਭੇਜ ਕੇ ਚੌਦਾਂ ਸੌ ਤਾਲਿਬਾਨੀ ਮਾਰ ਦਿੱਤੇ। ਫਿਰ ਪੰਦਰਾਂ ਫਰਵਰੀ ਦੋ ਹਜ਼ਾਰ ਨੌਂ ਨੂੰ ਪਾਕਿਸਤਾਨ ਤੇ ਤਾਲਿਬਾਨ ਵਿੱਚ ਸੰਧੀ ਹੋ ਗਈ। ਉਨੱਤੀ ਫਰਵਰੀ ਦੋ ਹਜ਼ਾਰ ਨੌਂ ਨੂੰ ਸਕੂਲ ਖੁੱਲ੍ਹੇ, ਪਰ ਤਾਲਿਬਾਨੀਆਂ ਨੇ ਸ਼ਰਤ ਰੱਖੀ ਕਿ ਸਭ ਵਿਦਿਆਰਥਣਾਂ ਬੁਰਕਾ ਪਹਿਨ ਕੇ ਆਉਣ। malala ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੋਣ ਦੇ ਨਾਲ-ਨਾਲ ਬਹੁਤ ਚੰਗੀ ਬੁਲਾਰੀ ਵੀ ਸੀ। ਉਸ ਦੇ ਵਿਚਾਰਾਂ, ਸਪੀਚਾਂ ਤੇ ਲਿਖਤਾਂ ਤੋਂ ਪ੍ਰਭਾਵਿਤ ਹੋ ਕੇ ਸਰਕਾਰ ਨੇ ਪਿਓ ਧੀ ਨੂੰ ਸਿੱਖਿਆ ਦੇ ਇੱਕ ਸੈਮੀਨਾਰ ਵਿੱਚ ਲਾਹੌਰ ਬੁਲਾਇਆ। ਦੋਵਾਂ ਨੇ ਆਪਣੇ ਅਣਮੁੱਲੇ ਵਿਚਾਰ ਦੇ ਕੇ ਸਭ ਨੂੰ ਹੈਰਾਨ ਕਰ ਦਿੱਤਾ। ਵੀਹ ਦਸੰਬਰ ਦੋ ਹਜ਼ਾਰ ਗਿਆਰਾਂ ਨੂੰ ਪ੍ਰਧਾਨ ਮੰਤਰੀ ਨੇ malala ਨੂੰ ਪੰਜ ਲੱਖ ਦਾ ਇਨਾਮ ਦਿੱਤਾ। ਪੜ੍ਹਾਈ ਤੇ ਅਮਨ ਦੇ ਕੰਮਾਂ ਵਿੱਚ ਬੇਮਿਸਾਲ ਇਨਾਮ ਦਿੱਤੇ।
ਮਿਸਾਲ ਕੰਮ ਕਰਨ ਲਈ ਪਖਤੂਨ ਸਰਕਾਰ ਤੇ ਸਿੰਧ ਸਰਕਾਰ ਨੇ ਵੀ ਉਸ ਨੂੰ ਪੰਜ-ਪੰਜ ਲੱਖ ਦੇ ਇਨਾਮ ਦਿੱਤੇ। malala ਨੇ ਇਹ ਸਾਰੀ ਰਕਮ ਸਿੱਖਿਆ ਦੇ ਸੁਧਾਰ ਲਈ ਖਰਚ ਕਰ ਦਿੱਤੀ। ਤਾਲਿਬਾਨੀ malala ਤੇ ਉਸ ਦੇ ਪਿਤਾ ਦੇ ਭਾਸ਼ਣਾਂ ਤੇ ਸਨਮਾਨਾਂ ਤੋਂ ਚਿੜੇ ਹੋਏ ਸਨ। ਸਕੂਲ ਵਿੱਚ ਹਾਜ਼ਰੀ ਘਟ ਗਈ, ਇਮਤਿਹਾਨ ਚੱਲ ਰਹੇ ਸਨ। ਨੌਂ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਜਦੋਂ malala ਪਾਕਿਸਤਾਨ ਸਟੱਡੀਜ਼ ਦਾ ਪੇਪਰ ਦੇ ਕੇ ਬੱਸ ਵਿੱਚ ਬੈਠੀ ਤਾਂ ਤਾਲਿਬਾਨਾਂ ਨੇ ਬੱਸ ਘੇਰ ਲਈ। ਉਹਨਾਂ ਨੇ ਪੁੱਛਿਆ ਕਿ ਤੁਹਾਡੇ ਵਿੱਚੋਂ malala ਕੌਣ ਹੈ? malala ਬੋਲੀ ਕਿ ਮੈਂ ਹਾਂ malala, ਕੀ ਕੰਮ ਹੈ? ਇਹ ਸੁਣ ਕੇ ਤਾਲਿਬਾਨ ਨੌਜਵਾਨਾਂ ਨੇ malala ਉੱਪਰ ਤਿੰਨ ਗੋਲੀਆਂ ਚਲਾ ਦਿੱਤੀਆਂ। malala ਬੇਹੋਸ਼ ਹੋ ਕੇ ਡਿੱਗ ਪਈ। ਡਰਾਈਵਰ ਬੱਸ ਭਜਾ ਕੇ ਹਸਪਤਾਲ ਲੈ ਗਿਆ। ਫੌਜ ਦੇ ਇੱਕ ਹੈਲੀਕਾਪਟਰ ਰਾਹੀਂ ਉਸ ਨੂੰ ਪੇਸ਼ਾਵਰ ਲਿਜਾਇਆ ਗਿਆ। ਇੰਗਲੈਂਡ ਤੋਂ ਦੋ ਦਿਲ ਦੇ ਮਾਹਿਰ ਡਾਕਟਰ ਵੀ ਪਹੁੰਚੇ। malala ਨੂੰ ਰਾਵਲਪਿੰਡੀ ਦੇ ਹਸਪਤਾਲ ਭੇਜ ਦਿੱਤਾ ਗਿਆ। ਫਿਰ ਐਲਿਜ਼ਾਬੈਥ ਹਸਪਤਾਲ ਬਰਮਿੰਘਮ ਭੇਜਿਆ ਗਿਆ। ਉਸ ਦੀ ਧਮਨੀ ਦਾ ਆਪਰੇਸ਼ਨ ਹੋਣ ਉਪਰੰਤ malala ਦੇ ਚਿਹਰੇ ਦੇ ਖੱਬੇ ਹਿੱਸੇ ਨੇ ਕੰਮ ਕਰਨਾ ਸ਼ੁਰੂ ਕੀਤਾ। ਉਸ ਦੇ ਅੰਦਰ ਬਣਾਉਟੀ ਖੋਪੜੀ ਪਾਈ ਗਈ, ਕੰਨ ਦਾ ਆਪਰੇਸ਼ਨ ਹੋਇਆ। ਹੌਲੀ-ਹੌਲੀ ਉਹ ਠੀਕ ਹੋ ਗਈ। ਬਾਰਾਂ ਜੁਲਾਈ ਦੋ ਹਜ਼ਾਰ ਤੇਰਾਂ ਨੂੰ ਸੰਯੁਕਤ ਰਾਸ਼ਟਰ ਸੰਘ ਨੇ malala ਦਾ ਜਨਮਦਿਨ ਮਨਾਇਆ। malala ਨੇ ਸੰਸਾਰ ਦੇ ਸਾਰੇ ਬੱਚਿਆਂ ਨੂੰ ਮੁਫਤ ਸਿੱਖਿਆ ਦੇਣ ਦਾ ਮਸ਼ਵਰਾ ਦਿੱਤਾ। ਉਸਨੇ ਕਿਹਾ ਕਿ ਇੱਕ ਬੱਚਾ, ਇੱਕ ਅਧਿਆਪਕ, ਇੱਕ ਕਿਤਾਬ ਤੇ ਇੱਕ ਕਲਮ ਸਾਰੀ ਦੁਨੀਆ ਨੂੰ ਬਦਲ ਸਕਦੇ ਹੈ। ਇਸ ਆਤਮਘਾਤ ਹਮਲੇ ਤੋਂ ਉੱਭਰ ਕੇ malala ਫਿਰ ਸਿੱਖਿਆ ਅਭਿਆਨ ਵਿੱਚ ਜੁਟ ਗਈ। ਉਸਨੇ ਅੱਤਵਾਦੀਆਂ ਦੇ ਬੱਚਿਆਂ ਨੂੰ ਸਿੱਖਿਆ ਦੇਣ ਦਾ ਵੀ ਪੱਖ ਲਿਆ ਤਾਂ ਕਿ ਉਹ ਵਿੱਦਿਆ ਤੇ ਅਮਨ ਦਾ ਮਹੱਤਵ ਸਮਝ ਸਕਣ। ਉਸ ਨੂੰ ਸਭ ਤੋਂ ਛੋਟੀ ਉਮਰ ਵਿੱਚ ਨੋਬਲ ਸ਼ਾਂਤੀ ਇਨਾਮ ਨਾਲ ਸਨਮਾਨਿਆ ਗਿਆ। ਇਸ ਤੋਂ ਇਲਾਵਾ ਉਸ ਨੂੰ ਅੰਤਰਰਾਸ਼ਟਰੀ ਬਾਲ ਸ਼ਾਂਤੀ ਪੁਰਸਕਾਰ, ਅੰਤਰਰਾਸ਼ਟਰੀ ਕਾਤਲਿਆਨ ਪੁਰਸਕਾਰ ਤੇ ਪੰਦਰਾਂ ਵੱਡੇ ਸਨਮਾਨਾਂ ਨਾਲ ਨਿਵਾਜ਼ਿਆ ਗਿਆ। ਅੱਜ malala ਦੁਨੀਆ ਭਰ ਦੀਆਂ ਕੁੜੀਆਂ ਲਈ ਪ੍ਰੇਰਨਾ ਸਰੋਤ ਬਣ ਗਈ ਹੈ ਤੇ ਹਰ ਕੋਈ ਅੱਜ ਉਸ ਨੂੰ ਜਾਣਦਾ ਹੈ। ਉਸ ਦੀ ਤਾਂਘ ਹੈ ਕਿ ਹਰ ਘਰ, ਹਰ ਪਿੰਡ, ਹਰ ਸ਼ਹਿਰ ਤੇ ਹਰ ਦੇਸ਼ ਵਿੱਚ ਅਮਨ ਸ਼ਾਂਤੀ ਹੋਵੇ। ਉਹ ਲਿਖਦੀ ਹੈ ਕਿ ਐ ਖੁਦਾ, ਮੈਨੂੰ ਹਿੰਮਤ ਬਖਸ਼ ਤਾਂ ਕਿ ਮੈਂ ਮਨੁੱਖਤਾ ਦੀ ਸੇਵਾ ਕਰ ਸਕਾਂ। ਸੱਚਮੁੱਚ ਇਸ ਬਹਾਦਰ, ਜਾਗਰਿਤ, ਸੱਚ ਲਈ ਜੂਝ ਰਹੀ ਲੜਕੀ ਤੇ ਸਾਨੂੰ ਮਾਣ ਕਰਨਾ ਚਾਹੀਦਾ ਹੈ। ਜ਼ਿੰਦਗੀ ਦੇ ਹਾਦਸੇ ਤੇ ਇਮਤਿਹਾਨ ਹੀ ਕਿਸੇ ਨੂੰ ਕੋਹੀਨੂਰ ਬਣਾਉਂਦੇ ਹੈ। ਕੁਛ ਚੋਟੇਂ, ਕੁਛ ਆਂਸੂ ਔਰ ਇਮਤਿਹਾਨ ਵੀ ਜ਼ਰੂਰੀ ਹੈ। ਇਨਸਾਨ ਬਣਨੇ ਕੇ ਲਿਏ ਯੇ ਸਮਾਨ ਵੀ ਜ਼ਰੂਰੀ ਹੈ। ਧੰਨਵਾਦ ਜੀ।